ਕਿ ਹੇ ਸਿੱਖਾ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਉਹ ਕਿਹੜਾ ਅੰਮ੍ਰਿਤ ਹੈ ਪਿਆਰਿਓ, ਜਿਹੜਾ ਸਾਨੂੰ ਜ਼ਿੰਦਗੀ ਦੇ ਵਿੱਚ ਜਨਮ ਤੇ ਮਰਨ ਤੋਂ ਰਹਿਤ ਕਰ ਦਿੰਦਾ ਹੈ? ਹਰ ਸਿਮਰਤ ਅਨੰਦ ਅਨੰਤਾ। ਉਹ ਕਿਹੜਾ ਅੰਮ੍ਰਿਤ ਹੈ? ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੂੰ ਪੁੱਛ ਰਹੇ ਨੇ। ਅਸੀਂ ਵੀ ਪੁੱਛੀਏ ਕਿ ਮਹਾਰਾਜ ਉਹ ਕਿਹੜਾ ਅੰਮ੍ਰਿਤ ਹੈ? ਮਹਾਰਾਜ ਕਰੇ ਉਹ ਅੰਮ੍ਰਿਤ ਹੈ ਨਾਮ ਦਾ ਅੰਮ੍ਰਿਤ। ਉਹ ਅੰਮ੍ਰਿਤ ਹੈ ਨਾਮ ਦਾ ਅੰਮ੍ਰਿਤ, ਬਾਣੀ ਦਾ ਅੰਮ੍ਰਿਤ, ਪਿਆਰ ਦਾ ਅੰਮ੍ਰਿਤ। ਉਸ ਪ੍ਰਮਾਤਮਾ ਦੇ ਨਾਮ ਦਾ ਅੰਮ੍ਰਿਤ ਪੀ ਕੇ ਜਨਮ ਤੇ ਮਰਨ ਤੋਂ ਰਹਿਤ ਹੋ ਜਾਈਦਾ। ਤੇ ਜਿਹੜੇ ਪੀਂਦੇ ਨੇ ਨਾ, ਉਹ ਇਹੀ ਕਹਿੰਦੇ ਨੇ, ਪਾਤਸ਼ਾਹ ਤੁਹਾਡੀ ਵਡਿਆਈਆਂ ਦਾ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਸੱਚੀਆਂ ਗੱਲਾਂ ਨੇ ਕਿ ਅੰਮ੍ਰਿਤ ਵੇਲਾ ਸੱਜਣੋ ਪ੍ਰਮਾਤਮਾ ਤੁਹਾਡੀ ਵਡਿਆਈ ਦਾ ਕੋਈ ਵਿਚਾਰ ਨਹੀਂ ਹੈ। ਵਡਿਆਈ ਵਿਚਾਰ ਕੋਈ ਵਿਚਾਰ ਨਹੀਂ, ਅੰਤ ਨਹੀਂ। ਪਿਆਰਿਓ, ਬਾਣੀ ਜਿੰਨੀ ਗਹਿਰਾਈ ਦੇ ਵਿੱਚ ਪੜ੍ਹਦੇ ਪੜ੍ਹਦੇ ਜਾਂਦੇ ਜਾਵਾਂਗੇ ਨਾ, ਕਿਉਂਕਿ ਸਾਗਰ ਦੇ ਵਿੱਚ ਡੁੱਬ ਜਾਈਏ ਤੇ ਸਾਗਰ ਦਾ ਕੋਈ ਅੰਤ ਨਹੀਂ ਹੈਗਾ। ਏਦਾਂ ਹੀ ਮੇਰਾ ਮਾਲਕ ਹੈ, ਬਾਣੀ ਦਾ ਕੋਈ ਅੰਤ ਨਹੀਂ ਹੈ ਪਿਆਰੇ। ਜਿੰਨੀ ਚੁੱਭੀਆਂ ਡੂੰਘੀਆਂ ਆਪਾਂ ਮਾਰਾਂਗੇ ਨਾ ਬਾਣੀ ਵਿੱਚ, ਇਹ ਨਾਮ ਦੇ ਸਾਗਰ ਦੇ ਵਿੱਚ, ਸਾਨੂੰ ਪਤਾ ਲੱਗੇਗਾ ਸਾਡੀ ਜ਼ਿੰਦਗੀ ਕੀ ਹੈ, ਸਾਨੂੰ ਪਤਾ ਲੱਗੇਗਾ ਜ਼ਿੰਦਗੀ ਕਾਹਦੇ ਲਈ ਮਿਲੀ ਹੈ। ਪੜ੍ਹ ਰਹੇ ਹਾਂ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤ, ਰੰਗ ਤਮਾਸ਼ਾ ਪੂਰਨ ਆਸਾ, ਕਬੂ ਨਾ ਵਿਆਪੇ ਚਿੰਤਾ। ਜਦ ਗੁਰੂ ਨੇੜੇ ਆ ਜਾਂਦਾ ਹੈ ਨਾ ਸੰਗਤ ਜੀ, ਫਿਰ ਚਿੰਤਾ, ਦੁੱਖ, ਰੋਗ, ਪਾਪ ਸਭ ਦੂਰ ਭੱਜ ਜਾਂਦੇ ਨੇ। ਪਰ ਗੁਰੂ ਨੇੜੇ ਕਦੋਂ ਆਏਗਾ? ਤੇ ਬਾਣੀ ਨੂੰ ਪੁੱਛੀਏ ਤੇ ਮੇਰੇ ਪਾਤਸ਼ਾਹ ਕਹਿੰਦੇ, ਤੂੰ ਸਤਿਗੁਰ ਜੀ ਦੀ ਗੱਲ ਮੰਨ, ਉਸ ਵੇਲੇ ਗੁਰੂ ਤੇਰੇ ਨੇੜੇ ਆਏਗਾ। ਅਸੀਂ ਰੋਜ਼ ਪੜ੍ਹਦੇ ਹਾਂ ਕਿ ਗੁਰ ਮੇਰੇ ਸੰਗ ਸਦਾ ਹੈ ਨਾਲੇ, ਪਰ ਕਿਵੇਂ? ਮੇਰੇ ਪਾਤਸ਼ਾਹ ਕਹਿੰਦੇ ਪਹਿਲਾਂ ਗੁਰੂ ਨੂੰ ਆਪਣਾ ਬਣਾ, ਪਹਿਲਾਂ ਗੁਰੂ ਦੀ ਗੱਲ ਮੰਨ। ਸਤਿਗੁਰ ਬਚਨ ਕਮਾਵਣੇ ਸੱਚਾ ਇਹ ਵਿਚਾਰ। ਪਰ ਗੁਰੂ ਦੇ ਵਿਚਾਰਾਂ ਨੂੰ ਕਮਾਓ। ਤੇ ਜਿਸ ਵੇਲੇ ਗੁਰੂ ਦੇ ਵਿਚਾਰਾਂ ਨੂੰ ਕਮਾ ਕੇ, ਗੁਰੂ ਦੀ ਗੱਲ ਮੰਨ ਕੇ ਆਪਣੇ ਜੀਵਨ ਨੂੰ ਸਵਾਰਿਆ, ਫਿਰ ਮੇਰੇ ਪਾਤਸ਼ਾਹ ਕਹਿੰਦੇ, ਆ ਜਾ ਮੇਰੇ ਬੱਚਿਆ, ਮੈਂ ਤੈਨੂੰ ਆਪਣੀ ਗੱਲ ਵੱਖਰੀ ਵਿੱਚ ਲਾਵਾਂ। ਪਰ ਗੁਰੂ ਦੀ ਗੱਲ ਉਦੋਂ ਅਸੀਂ ਗੁਰੂ ਦੀ ਗੱਲ ਮੰਨੀ ਨਹੀਂ ਅੱਜ। ਤੇ ਮੇਰੇ ਪਾਤਸ਼ਾਹ ਕਹਿੰਦੇ ਨੇ, ਰੋਜ਼ ਪੜ੍ਹਦੇ ਹਾਂ ਕਿ ਸੱਚੇ ਪਾਤਸ਼ਾਹ ਸਤਿਗੁਰ ਬਚਨ ਕਮਾਵਣੇ, ਸੱਚਾ ਇਹ ਗੁਰੂ ਦੀ ਵਿਚਾਰ ਨੂੰ ਕਿੰਨਾ ਕੁ ਕਮਾ ਕੇ ਆਪਾਂ ਅਮਲ ਕੀਤਾ। ਪੜ੍ਹਦੇ ਰਹੇ ਹਾਂ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਹਰ ਸੱਚੇ ਤਖਤ ਰਚਾਇਆ, ਪੀਓ ਪਾਹੁਲ ਖੰਡੇ ਧਾਰ। ਉਹ ਜਨਮ ਕਿਵੇਂ ਸੁਹੇਲਾ ਹੋਏਗਾ? ਉਹ ਜਿਹੜਾ ਜੀਵਨ ਹੈ ਉਹ ਸੁਹੇਲਾ ਕਿਵੇਂ ਬਣੇਗਾ? ਜੀਵਨ ਜਿਹੜਾ ਮਿਲਿਆ ਸੁਹੇਲਾ ਕਿਵੇਂ ਬਣੇਗਾ? ਮੇਰੇ ਪਾਤਸ਼ਾਹ ਕਹਿੰਦੇ, ਨਾਮ ਨਾਲ ਜੁੜ ਜਾ, ਸਭ ਸੁਹੇਲਾ ਹੋ ਜਾਵੇਗਾ। ਤੇ ਜਿਹੜੇ ਜੁੜ ਜਾਂਦੇ ਨੇ ਨਾ, ਉਹ ਭਾਈ ਦਇਆ ਰਾਮ ਤੋਂ ਦਇਆ ਸਿੰਘ ਬਣ ਜਾਂਦੇ ਨੇ। ਜਿਹੜੇ ਜੁੜ ਜਾਂਦੇ ਨੇ ਨਾ, ਉਹ ਭਾਈ ਧਰਮ ਚੰਦ ਤੋਂ ਧਰਮ ਸਿੰਘ ਬਣ ਜਾਂਦੇ ਨੇ। ਉਹ ਗੁਰੂ ਦੀ ਗੱਲ ਮੰਨਦੇ ਨੇ, ਉਹ ਗੁਰੂ ਦੇ ਬਚਨਾਂ ਨੂੰ ਕਮਾਉਂਦੇ ਨੇ, ਉਹ ਗੁਰੂ ਦੇ ਬਚਨਾਂ ਤੇ ਚੱਲ ਕੇ ਉਹਨਾਂ ਨੇ ਆਪਣੇ ਜੀਵਨ ਨੂੰ ਸਵਾਰਿਆ। ਜੋ ਗੁਰੂ ਨੇ ਸਮਝਾਇਆ ਨਾ, ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਢਾਲਿਆ। ਸੋ ਆਓ ਰਲ ਮਿਲ ਕੇ ਸਤਿਗੁਰੂ ਜੀ ਨੂੰ ਅਰਦਾਸ ਕਰੀਏ ਕਿ ਪਾਤਸ਼ਾਹ ਸਾਨੂੰ ਵੀ ਉਹ ਅੰਮ੍ਰਿਤ, ਨਾਮ ਦਾ ਅੰਮ੍ਰਿਤ ਦਿਓ, ਤਾਂ ਕਿ ਅਸੀਂ ਵੀ ਅੰਮ੍ਰਿਤ ਪੀ ਕੇ ਆਪਣਾ ਜੀਵਨ ਸੁਹੇਲਾ ਕਰ ਲਈਏ। ਆਓ ਸਿਮਰਨ ਦੇ ਨਾਲ, ਬਾਣੀ ਨਾਲ ਜੁੜੇ ਆਓ ਜੀ।